ਅੱਜ ਮੈਂ ਤੁਹਾਡੇ ਨਾਲ ਗੱਲ ਕਰਨ ਲੱਗਾ 31 ਝੋਨੇ ਬਾਰੇ, ਕਿਉਂਕਿ ਐਤਕੀਂ ਸਮਾਂ ਜਿਹੜਾ ਵਾ ਬਹੁਤ ਬਿਮਾਰੀ ਦਾ ਰਿਹਾ ਵੀ ਚਲੋ ਮੌਸਮ ਜਿਹੜਾ ਸੀ ਉਹ ਖਰਾਬ ਵੀ ਰਿਹਾ ਵਾ, ਵੀ ਗਰਮੀ ਰਹੀ ਆ, ਹੁਣ ਤੱਕ ਵੀ ਗਰਮੀ ਰਹਿੰਦੀ, ਹੁੰਮਸ ਰਹਿੰਦਾ ਵਾ। ਪਰ ਸਭ ਤੋਂ ਘੱਟ ਜੇ ਬਿਮਾਰੀ ਦੀ ਮਾਰ ਦੇ ਵਿੱਚ ਆਇਆ ਵਾ ਤੇ ਇਹ 31 ਝੋਨਾ ਜਿਹੜਾ ਵਾ ਬਹੁਤ ਘੱਟ ਆਇਆ ਵਾ। ਤੇ ਆਪਣੇ ਵੇਖੋ 110 ਝੋਨੇ ਵੀ ਕਈਆਂ ਥਾਵਾਂ ਤੇ ਖਰਾਬ ਹੋ ਗਏ। ਜਿਹੜਾ 131 ਝੋਨਾ ਵਾ ਨਾ, ਇਹਨੂੰ ਕਿਤੇ ਮਾਸਾ ਵੀ ਵੇਖੋ ਪੱਤਾ ਲਵੇਟ ਜਾਂ ਕੋਈ ਤੇਲਾ ਤੇ ਕੋਈ ਵੀ ਇਹੋ ਜਿਹਾ ਸਿਸਟਮ ਨਹੀਂ ਆਇਆ ਜਿਹਦੇ ਨਾਲ ਇਹਦੇ ਝਾੜ ਦੇ ਵਿੱਚ ਫਰਕ ਪਵੇ। ਝੋਨਾ ਵੀ ਬਹੁਤ ਨਿੱਗਰ ਵਾ ਰਿਹਾ। ਵੀ ਜੇ ਵਧੀਆ ਲਈਏ ਵੀ ਆਉਣ ਵਾਲੇ ਸਮੇਂ 'ਚ ਜਿਹੜਾ ਵਾ 131 ਝੋਨਾ ਬਹੁਤ ਵਧੀਆ ਰਹੂਗਾ। ਤੇ ਜਿਹੜਾ ਆਮ ਜਿਹੜੇ ਲੇਟ 110 ਝੋਨੇ ਲੱਗੇ ਨਾ, ਉਹਨਾਂ ਨੂੰ ਹਲਦੀ ਰੋਗ ਆ ਗਿਆ, 26 ਝੋਨੇ ਨੂੰ ਹਲਦੀ ਰੋਗ ਆ ਗਿਆ। ਪਰ ਇਹ ਜਿਹੜਾ 131 ਹੈ, ਜਿੱਥੇ ਜਿੱਥੇ ਵੀ ਲੱਗਾ ਵਾ ਸਾਡੇ, ਹੋਰ ਦਾ ਮੈਨੂੰ ਪਤਾ ਨਹੀਂ, ਜੋ ਸਾਡੇ ਹਾਲਾਤ ਆ ਝੋਨੇ ਦੇ, ਬਹੁਤ ਵਧੀਆ ਇਹਦਾ ਝਾੜ ਰਿਹਾ ਵਾ। ਇਹਨੂੰ ਦੋ ਸਪਰੇਆਂ ਕਰਨੀਆਂ ਪਈਆਂ, ਕਿਤੇ ਵੀ ਇੱਕ ਵੀ ਦਾਣੇ ਦੇ ਵਿੱਚ ਹਲਦੀ ਰੋਗ ਨਹੀਂ ਆਇਆ, ਕਿਤੇ ਚਿੱਟੀ ਮੁੰਜਰ ਨਹੀਂ ਆਈ। ਚਲੋ ਚਿੱਟੀ ਮੁੰਜਰ ਦਾ ਜਿਹੜਾ ਹੁੰਦਾ ਵਾ, ਉਹ ਤੇ ਹੁੰਦਾ ਵੀ ਆਪਾਂ ਜੇ ਸਪਰੇਅ ਸਹੀ ਟਾਈਮ ਤੇ ਕਰਦੇ ਆ ਜਾਂ ਗਲਤ ਟਾਈਮ ਤੇ, ਜੇ ਥੋੜ੍ਹੀ ਅਗੇਤੀ ਪਛੇਤੀ ਹੋ ਜੇ ਤਾਂ ਜਿਹੜੀ ਉਹ ਚਿੱਟੀ ਮੁੰਜਰ ਦੀ ਸ਼ਿਕਾਇਤ ਆ ਜਾਂਦੀ ਹੈ। ਪਰ ਬਾਕੀ ਜਿਹੜੀ ਬਿਮਾਰੀ ਤੋਂ ਵਾਲੀ ਗੱਲ ਆ, ਉਹ ਬਹੁਤ ਹੀ ਇਹਦੇ ਬੈਸਟ ਰਿਜ਼ਲਟ ਰਹੇ ਆ। ਵੀ ਆਉਣ ਵਾਲੇ ਸਮੇਂ 'ਚ 31 ਦੀ ਹੋਰ ਡਿਮਾਂਡ ਵਧੂਗੀ। ਤੇ ਆਪਾਂ ਬੀ ਬੂ ਸਾਰੇ ਸਾਫ਼ ਕਰ ਲਏ ਆ। ਜੇ ਕਿਸੇ ਸੱਜਣ ਨੂੰ ਲੋੜ ਹੋਈ ਤੇ ਮੈਨੂੰ ਦੱਸ ਦਿਓ, ਮੈਂ ਹੁਣੇ ਰੱਖ ਰੁਖ ਲਊਂ ਸਾਰਾ ਬੀ, ਕਿਉਂਕਿ ਜਿਹੜਾ ਵਧੀਆ ਬੀ ਜਿਹਨੂੰ ਕੋਈ ਰੋਗ ਨਾ ਹੋਵੇ ਨਾ ਤੇ ਵਧੀਆ ਸੁਕਾ ਕੇ ਰੱਖਿਆ ਹੋਵੇ ਤੇ ਬਹੁਤ ਸੋਹਣਾ ਉੱਗਦਾ। ਐਤਕੀਂ ਕਈਆਂ ਬੀਆਂ ਦੇ ਵਿੱਚ ਮਿਲਾਵਟ ਆ ਜਾਂਦੀ, ਜਦੋਂ ਕੋਈ ਫਾਰਮ ਵੱਡੀ ਹੋ ਜਾਂਦੀ ਨਾ, ਉਹ ਫਿਰ ਇੰਨਾ ਬੀਆਂ ਤੇ ਧਿਆਨ ਨਹੀਂ ਦਿੰਦੀ। ਇਸ ਕਰਕੇ ਤੁਹਾਨੂੰ ਵੀ ਆਹਨਾ ਵੀ ਆਪਦੇ ਹੱਥ ਦੇ ਚੜ੍ਹੇ ਬੀ ਰੱਖੋ। ਜਿਸ ਤਰ੍ਹਾਂ ਹੁਣ ਕਈਆਂ ਥਾਵਾਂ ਤੇ ਆਪਣੇ 31 ਝੋਨੇ ਨੂੰ ਜਿਹੜੀ ਆ ਉਹ ਸਮੱਸਿਆ ਆਈ ਆ ਵੀ ਉਹਦੇ ਨਾਲ ਦੂਜਾ ਅਗੇਤਾ ਪਛੇਤਾ ਜਿਹਾ ਨਿਸਰਿਆ ਵਾ। ਇਸ ਕਰਕੇ ਆਪਦੇ ਹੱਥ ਦਾ ਝਾੜ ਕੇ ਬੀ ਸਾਫ਼ ਕਰਕੇ ਤੇ ਮਸ਼ੀਨ ਨਾਲੋਂ ਵੱਢਣ ਦੀ ਬਜਾਏ ਜਿੰਨਾ ਤੁਸੀਂ ਬੀ ਰੱਖਣਾ ਉਹਨੂੰ ਵੱਢ ਕੇ ਹੱਥ ਨਾਲ ਝਾੜ ਲਓ, ਤਾਂ ਜੋ ਜਿਹੜੀ ਆਪਾਂ ਨੂੰ ਸਮੱਸਿਆ ਆਉਂਦੀ ਆ ਬੀ ਦੇ ਵਿੱਚ ਰਲੇ ਦੀ, ਉਹ ਨਾ ਆਵੇ। ਕਿਉਂਕਿ ਜਿਹੜਾ ਆਪਾਂ ਆਪ ਖੁਦ ਬੀ ਤਿਆਰ ਕੀਤਾ ਹੋਵੇ ਨਾ, ਉਹ ਬੀ ਆਪਾਂ ਨੂੰ ਤਸੱਲੀ ਹੁੰਦੀ ਆ ਵੀ ਇਹ ਬੀ ਆਪਣਾ ਘਰ ਦਾ ਜਾਂ ਕਿੱਦਾਂ ਵੀ ਆ। ਇਸ ਕਰਕੇ ਖੁਦ ਆਪਦੇ ਜਿਹੜੇ ਘਰ ਦੇ ਬੀ ਤਿਆਰ ਕਰਕੇ ਤੇ ਰੱਖਿਆ ਕਰੋ, ਤੇ ਨਾਲੇ ਵਧੀਆ ਆਪਾਂ ਨੂੰ ਪੂਰੀ ਹੁੰਦੀ ਆ ਵੀ ਸਾਡਾ ਘਰ ਦਾ 131 ਆ। ਜੇ ਆਪਾਂ ਮਾਰਕੀਟ ਚੋਂ ਲੈਂਦੇ ਆ ਤੇ ਉਹ ਕਈ ਵਾਰ ਮਨ ਦੇ ਵਿੱਚ ਰਹਿ ਜਾਂਦਾ ਵਾ ਵੀ ਇਹ ਬੀ ਕੀ ਦਾ 31 ਹੋਣਾ ਕਿ ਨਹੀਂ ਹੋਣਾ। ਆ ਗਏ ਆ, ਬਾਕੀ ਤੁਹਾਨੂੰ ਗੁਰਵਿੰਦਰ ਭਾਈ ਤੋਂ ਦਵਾਉਣਾ ਵਾ ਵੀ ਕਿਹੜਾ ਝੋਨਾ ਸਹੀ ਰਿਹਾ। ਹੋਰ ਵੀਰ ਜੀ, ਕੀ ਹਾਲ ਆ?
ਵਧੀਆ, ਵਧੀਆ।
ਤੁਹਾਡੇ ਹਿਸਾਬ ਨਾਲ ਇਸ ਟਾਈਮ ਕਿਹੜਾ ਵਧੀਆ ਝੋਨਾ ਰਿਹਾ ਵਾ?
ਝੋਨਾ
ਬਿਮਾਰੀਆਂ ਤੋਂ ਵੇਖੀਏ ਆਪਾਂ।
ਝੋਨਾ ਤੇ ਬਿਮਾਰੀਆਂ ਤੋਂ ਵੇਖ 131।
ਹਨਾ?
ਵਧੀਆ, ਦਾਣਾ ਵੇਖ ਕਿੱਡਾ ਸੋਹਣਾ। ਆਹੋ। ਤੇ ਬਿਮਾਰੀ ਪੱਤਾ ਵਲੇਟ ਹੀ ਹੈ ਨੀ ਤੇ ਗਾਲਾ ਗੁਲਾ ਤੇ ਕੁਛ।
ਤੇ ਉਹ ਦੂਜੀ ਵੀ ਨਹੀਂ ਹੈਗੀ ਜਿਹੜੀ ਆਪਣੀ ਪਟਾਕਾ ਹਲਦੀ ਰੋਗ ਜਿਹਨੂੰ ਆਖਦੇ ਨੇ।
ਹੈ ਨੀ ਗੀ, ਹਲਦੀ।
ਬਾਕੀ ਮੈਂ ਅੱਗੇ ਵੀ ਤੁਹਾਡੇ ਨਾਲ ਗੱਲ ਇਹੋ ਕਰਨਾ, ਅੱਜ ਸਾਡੇ ਏਰੀਏ ਦੇ ਵਿੱਚ ਜਿਹੜਾ ਸਭ ਤੋਂ ਬੈਸਟ ਬੀ ਆ, ਉਹ 131 ਜਾਣ ਡਿਆ ਵਾ। ਤੇ ਜਿਹਦੇ ਜਿਹਦੇ ਕੋਲ ਹੈਗਾ ਸਾਫ਼ ਬੀ, ਉਹ ਆਪਦਾ ਝਾੜ ਕੇ ਹੱਥ ਦਾ ਰੱਖੋ ਘਰੇ। ਤੇ ਜਿਹੜੇ ਲੋਕ ਡਰਾ ਦਿੰਦੇ ਨਾ ਵੀ ਉੱਗਦਾ ਨਹੀਂ ਆ, ਉਹ ਨਾ ਜੋ ਸਾਨੂੰ
ਮਾਰਕੀਟ 'ਚ ਹੀ ਬੜਾ ਮਾੜਾ ਬੀ ਆਇਆ ਵਾ ਐਰਕਾਂ।
ਤੇ ਯਾਰ ਜ਼ਿਆਦਾ ਆਉਂਦਾ, ਨਾਲੇ ਆਪਾਂ ਨੂੰ ਆਪਦੇ ਬੀ ਦੀ ਤਸੱਲੀ ਹੁੰਦੀ ਆ ਵੀ ਯਾਰ ਇਹ ਸਹੀ ਆ ਵੀ ਆਪਾਂ ਹੱਥ ਨਾਲ ਝਾੜ ਕੇ ਆਪ ਰੱਖਿਆ। ਹੁਣ ਕਈ ਬੀ ਆ, ਹੁਣ ਜਿਸ ਤਰ੍ਹਾਂ ਆਪਣੇ ਉਹ ਵੀਰ ਦਾ ਬੀ ਆ, ਹਾਂ, ਉਹਦੇ ਵਿੱਚ ਅੱਧਾ ਪਹਿਲਾਂ ਨਿੱਸਰ ਗਿਆ, ਅੱਧਾ ਬਾਅਦ ਚ ਨਿੱਸਰ ਗਿਆ, ਉਹ ਸਵਾਦ ਨਹੀਂ ਆਉਂਦਾ।
ਸਾਰਾ ਪਿੰਡ ਹੀ ਪੁੱਛਦਾ ਹੋਏਗਾ ਬੀ ਕਿੱਥੋਂ ਲਿਆਂਦਾ।
ਤੇ ਕਿੱਥੋਂ ਲਿਆਂਦਾ। ਇਸ ਕਰਕੇ ਮੈਂ ਤੁਹਾਨੂੰ ਹਰ ਇੱਕ ਵੀਡੀਓ ਦੇ ਵਿੱਚ ਇਹੋ ਆਹਨਾ ਵੀ ਜੇ ਇਹ ਤੇ ਬਹੁਤਾ ਵਧੀਆ ਯਾਰ, ਮੈਂ ਵੇਖਣ ਆਇਆ ਅੱਜ, ਕਿਤੇ ਮਾਸਾ ਨਹੀਂ ਹੈਗੀ ਹਲਦੀ।
ਆਹ ਤੇ ਸੋਹਣਾ। ਮੈਂ ਕੱਲ੍ਹ ਹੀ ਵੇਂਹਦਾ ਫਿਰਦਾ ਏ।
ਤੇ ਮੈਂ ਤੇ ਆਪ ਜਿਹੜਾ ਅਗੇਤਰਾ 110 ਜੋ ਹੁੰਦਾ ਨਾ, ਉਹਨੂੰ ਨਹੀਂ ਹਲਦੀ ਰੋਗ ਪਿਆ।
ਵਧੀਆ ਵਾ।
ਲੇਟ ਨੂੰ ਪੈ ਗਿਆ ਆਪਣੇ ਸਾਰੇ।
ਇੱਕ ਕਿਹਨੂੰ ਖਾਦ ਘੱਟ ਪਈ।
ਖਾਦ ਘੱਟ ਪਈ, ਜਿਹੜਾ ਪਤਲਾ ਰਿਹਾ ਨਾ, ਉਹਨੂੰ ਵੀ ਉਹ ਸਹੀ ਰਹਿ ਗਿਆ।
ਖਾਦ ਘੱਟ ਪਈ,
ਤੇ ਆਉਣ ਵਾਲੇ ਸਮੇਂ ਜਿਹੜਾ 131 ਬੀ ਸਭ ਤੋਂ ਵਧੀਆ ਹੋਊਗਾ।
ਨਹੀਂ, ਇਹ ਬਹੁਤ ਵਧੀਆ।
ਤੇ ਬਾਕੀ ਕਣਕ ਦੇ ਬੀ ਵੀ ਜਿੱਦਾਂ ਜਿੱਦਾਂ ਕਿਸੇ ਤੋਂ ਹੈਗਾ, ਮੈਨੂੰ ਕਮੈਂਟਾਂ 'ਚ ਦੱਸਿਓ, ਜੇ ਵਧੀਆ ਤੇ ਤੁਹਾਨੂੰ ਦਵਾਂਗੇ ਬੀ, ਆਪਣੇ ਕੋਲ ਬਥੇਰੇ ਪਏ ਆ।